ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੈਂ ਮੇਰੇ ਦਿਓਰ ਦੀਆਂ ਬਾਹਾਂ ਵਿੱਚ ਲਿਪਟੀ ਹੋਈ ਸੀ ਅਤੇ ਮੇਰੇ ਦਿਓਰ ਦੀਆਂ ਉਂਗਲਾਂ ਹੌਲੀ-ਹੌਲੀ ਮੇਰੇ ਬਦਨ ਦਾ ਸਫ਼ਰ ਕਰ ਰਹੀਆਂ ਸਨ। ਮੇਰਾ ਪੂਰਾ ਸਰੀਰ ਕੰਬ ਰਿਹਾ ਸੀ। ਮੈਂ ਮੇਰੇ ਦਿਓਰ ਨੂੰ ਰੋਕਣਾ ਚਾਹੁੰਦੀ ਸੀ, ਪਰ ਮੈਂ ਉਸ ਨੂੰ ਰੋਕ ਨਾ ਪਾਈ। ਹੌਲੀ-ਹੌਲੀ ਮੈਂ ਵੀ ਆਪਣੇ ਹੋਸ਼ ਗਵਾਉਣ ਲੱਗੀ ਅਤੇ ਫਿਰ ਮੈਂ ਨਹਾ ਰਹੀ ਸੀ ਜਦੋਂ ਮੈਨੂੰ ਆਪਣੇ ਪਿੱਛੇ ਕਿਸੇ ਦੀ ਮੌਜੂਦਗੀ ਦਾ ਅਹਿਸਾਸ ਹੋਇਆ ਸੀ। ਸ਼ਾਇਦ ਜਲਦਬਾਜ਼ੀ ਵਿੱਚ ਮੈਂ ਦਰਵਾਜ਼ਾ ਬੰਦ ਕਰਨਾ ਭੁੱਲ ਗਈ ਸੀ। ਜਿਵੇਂ ਹੀ ਮੈਂ ਪਿੱਛੇ ਦੇਖਿਆ ਤਾਂ ਮੈਂ ਸ਼ਰਮ ਅਤੇ ਘਬਰਾਹਟ ਨਾਲ ਚੂਰ-ਚੂਰ ਹੋ ਗਈ ਸੀ। ਮੈਂ ਮੇਰੀਆਂ ਬਾਹਾਂ ਨਾਲ ਆਪਣੇ ਆਪ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਨਾਕਾਮ ਰਹੀ। ਸ਼ਰਮ ਦੇ ਕਾਰਨ ਮੇਰੀਆਂ ਨਜ਼ਰਾਂ ਝੁਕ ਗਈਆਂ ਸੀ। ਮੇਰੇ ਸਾਹਮਣੇ ਮੇਰਾ ਦਿਓਰ ਵਿਕਾਸ ਖੜ੍ਹਾ ਸੀ। ਉਸ ਦੀਆਂ ਨਜ਼ਰਾਂ ਮੇਰੇ ਵਜੂਦ ਦਾ ਜਾਇਜ਼ਾ ਲੈ ਰਹੀਆਂ ਸਨ। ਮੈਂ ਚਾਹ ਕੇ ਵੀ ਦਰਵਾਜ਼ਾ ਬੰਦ ਨਾ ਕਰ ਪਾਈ ਅਤੇ ਉਹ ਹੌਲੀ-ਹੌਲੀ ਕਦਮ ਵਧਾਉਂਦਾ ਹੋਇਆ ਮੇਰੇ ਕੋਲ ਆ। ਮੇਰੀਆਂ ਧੜਕਣਾਂ ਵਧਣ ਲੱਗੀਆਂ ਸੀ ਅਤੇ ਫਿਰ ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ। ਮੈਂ ਸ਼ਰਮ ਨਾਲ ਚੂਰ-ਚੂਰ ਹੋ ਗਈ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰਾ ਦਿਲ ਮੇਰੀਆਂ ਪਸਲੀਆਂ ਤੋੜ ਕੇ ਬਾਹਰ ਆ ਜਾਵੇਗਾ। ਮੈਂ ਘਬਰਾਹਟ ਦੇ ਕਾਰਨ ਕੰਬ ਰਹੀ ਸੀ। ਉਮਰ ਵਿੱਚ ਵੀ ਉਹ ਮੇਰੇ ਤੋਂ ਛੋਟਾ ਸੀ ਅਤੇ ਮੇਰੇ ਪਤੀ ਦਾ ਭਰਾ ਵੀ ਸੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੈਂ ਕਦੇ ਉਸ ਦੇ ਸਾਹਮਣੇ ਇਸ ਤਰ੍ਹਾਂ ਦੀ ਹਾਲਤ ਵਿੱਚ ਹੋਵਾਂਗੀ ਅਤੇ ਉਹ ਮੈਨੂੰ ਇਸ ਤਰ੍ਹਾਂ ਦੇਖੇਗਾ। ਅੱਜ ਮੈਂ ਉਸ ਦੀਆਂ ਬਾਹਾਂ ਵਿੱਚ ਸੀ। ਉਹ ਹੌਲੀ-ਹੌਲੀ ਬੈੱਡ ਦੇ ਕੋਲ ਚਲਾ ਗਿਆ। ਮੈਂ ਘਬਰਾ ਗਈ। ਮੈਂ ਉਸ ਨੂੰ ਰੋਕਣਾ ਚਾਹੁੰਦੀ ਸੀ, ਪਰ ਮੇਰੀ ਜ਼ਬਾਨ ਨੇ ਮੇਰਾ ਸਾਥ ਨਹੀਂ ਦਿੱਤਾ। ਵਿਕਾਸ ਨੇ ਮੈਨੂੰ ਬਿਸਤਰੇ 'ਤੇ ਪਾਇਆ ਅਤੇ ਫੇਰ ਮੇਰੇ 'ਤੇ ਹਾਵੀ ਹੋਣ ਲੱਗਿਆ। ਵਿਕਾਸ ਦੀ ਇਸ ਹਰਕਤ 'ਤੇ ਮੇਰਾ ਸਾਹ ਰੁਕ ਗਿਆ ਸੀ। ਮੈਂ ਆਪਣੀਆਂ ਅੱਖਾਂ ਹੋਰ ਵੀ ਕੱਸ ਕੇ ਬੰਦ ਕਰ ਲਈਆਂ ਸੀ। ਮੇਰੀ ਇਸ ਹਰਕਤ 'ਤੇ ਉਸ ਨੇ ਆਪਣੇ ਬੁੱਲ੍ਹ ਮੇਰੇ ਬੁੱਲ੍ਹਾਂ 'ਤੇ ਰੱਖੇ ਸੀ ਅਤੇ ਮੈਨੂੰ ਉਸ ਨੇ ਆਪਣੀਆਂ ਬਾਹਾਂ ਵਿੱਚ ਲੈ ਲਿਆ ਸੀ। ਮੈਂ ਉਸ ਦੀਆਂ ਬਾਹਾਂ 'ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਮੈਨੂੰ ਛੱਡਣ ਨੂੰ ਤਿਆਰ ਹੀ ਨਹੀਂ ਸੀ। ਉਹ ਆਪਣਾ ਹੱਕ ਵਸੂਲ ਕਰ ਰਿਹਾ ਸੀ, ਕਿਉਂਕਿ ਹੁਣ ਉਹ ਸਿਰਫ ਮੇਰੇ ਲਈ ਮੇਰਾ ਦਿਓਰ ਹੀ ਨਹੀਂ ਸੀ, ਮੇਰਾ ਸਭ ਕੁਝ ਬਣ ਗਿਆ ਸੀ। ਹਾਲਾਤ ਇਸ ਤਰ੍ਹਾਂ ਪਲਟੇ ਕਿ ਉਹ ਮੇਰਾ ਪਤੀ ਸੀ ਅਤੇ ਮੈਂ ਉਸ ਦੀ ਪਤਨੀ, ਅਤੇ ਇਸ ਤਰ੍ਹਾਂ ਸਾਡਾ ਰਿਸ਼ਤਾ ਜਾਇਜ਼ ਰਿਸ਼ਤਾ ਸੀ।
ਅਤੇ ਮੈਂ ਉਸ ਨੂੰ ਉਸ ਦਾ ਹੱਕ ਵਸੂਲ ਕਰਨ ਤੋਂ ਰੋਕ ਨਹੀਂ ਸਕਦੀ ਸੀ, ਪਰ ਮੈਂ ਉਸ ਨੂੰ ਰੋਕਣਾ ਚਾਹੁੰਦੀ ਸੀ। ਮੈਂ ਚਾਹੁੰਦੇ ਹੋਏ ਵੀ ਉਸ ਨੂੰ ਰੋਕ ਨਾ ਸਕੀ। ਇਸ ਤਰ੍ਹਾਂ ਹੀ ਉਹ ਹੌਲੀ-ਹੌਲੀ ਮੇਰੇ ਜਿਸਮ 'ਤੇ ਆਪਣੀ ਮੁਹੱਬਤ ਦੀ ਮੋਹਰ ਲਾਉਂਦੇ ਹੋਏ ਮੇਰੇ ਪੂਰੇ ਸਰੀਰ ਉੱਤੇ ਮੌਜੂਦ ਪਾਣੀ ਨੂੰ ਆਪਣੇ ਬੁੱਲ੍ਹਾਂ ਨਾਲ ਪੀਣ ਲੱਗਿਆ ਸੀ। ਉਸ ਦੀਆਂ ਗਰਮ-ਗਰਮ ਸਾਹਾਂ ਨੂੰ ਮੈਂ ਚੰਗੀ ਤਰ੍ਹਾਂ ਮਹਿਸੂਸ ਕਰ ਸਕਦੀ ਸੀ ਅਤੇ ਉਸ ਦਾ ਹਰ ਅੰਦਾਜ਼ ਦੱਸ ਰਿਹਾ ਸੀ ਕਿ ਅੱਜ ਉਹ ਪੂਰੀ ਤਰ੍ਹਾਂ ਆਪਣੇ ਕਾਬੂ ਤੋਂ ਬਾਹਰ ਹੈ। ਅੱਜ ਉਹ ਆਪਣਾ ਹੱਕ ਵਸੂਲ ਕੀਤੇ ਬਿਨਾਂ ਨਹੀਂ ਮੰਨੇਗਾ। ਜਿਵੇਂ ਹੀ ਉਸ ਦੀਆਂ ਉਂਗਲਾਂ ਮੇਰੇ ਜਿਸਮ ਦਾ ਸਫ਼ਰ ਕਰਨ ਲੱਗੀਆਂ, ਬੁੱਲ੍ਹਾਂ ਤੋਂ ਹੁੰਦੇ ਹੋਏ ਉਸ ਦੀਆਂ ਉਂਗਲਾਂ ਮੇਰੀ ਗਰਦਨ ਤੱਕ ਜਾਣ ਲੱਗੀਆਂ ਤਾਂ ਮੇਰਾ ਦਿਲ ਤੇਜ਼ੀ ਨਾਲ ਧੜਕਣ ਲੱਗਿਆ। ਉਸ ਨੇ ਹੌਲੀ ਜਿਹੀ ਮੇਰੀ ਗਰਦਨ 'ਤੇ ਉਂਗਲੀ ਫੇਰਦੇ ਹੋਏ ਨੀਚੇ ਤੱਕ ਦਾ ਸਫ਼ਰ ਤੈਅ ਕਰਨਾ ਚਾਹਿਆ, ਪਰ ਮੈਂ ਤੜਫ ਕੇ ਰਹਿ ਗਈ ਸੀ। ਮੈਂ ਹੌਲੀ ਜਿਹੀ ਕਿਹਾ, ਵਿਕਾਸ, ਮੈਨੂੰ ਛੱਡ ਦੇ, ਮੇਰਾ ਸਾਹ ਰੁਕ ਰਿਹਾ ਹੈ। ਪਰ ਉਹ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਉਸ ਦੀਆਂ ਉਂਗਲਾਂ ਮੇਰੇ ਬਦਨ 'ਤੇ ਆਪਣੇ ਨਿਸ਼ਾਨ ਛੱਡ ਚੁੱਕੀਆਂ ਸਨ। ਉਸ ਦੀ ਪਕੜ ਬਹੁਤ ਮਜ਼ਬੂਤ ਸੀ। ਹਜੇ ਤੱਕ ਵੀ ਵਿਕਾਸ ਨੇ ਮੈਨੂੰ ਬਹੁਤ ਮਜ਼ਬੂਤੀ ਨਾਲ ਫੜਿਆ ਹੋਇਆ ਸੀ। ਮੇਰੇ ਅੰਦਰ ਵੀ ਅੱਗ ਜਿਹੀ ਮੱਚ ਗਈ ਸੀ। ਜੇਕਰ ਉਹ ਵੀ ਜਵਾਨ ਸੀ ਤਾਂ ਮੈਂ ਵੀ ਜਵਾਨ ਸੀ। ਉਸ ਦੇ ਸਾਹਮਣੇ ਪਈ ਸੀ। ਉਹ ਮੇਰਾ ਪੂਰੀ ਤਰ੍ਹਾਂ ਦੀਵਾਨਾ ਹੋ ਗਿਆ ਸੀ। ਮੇਰਾ ਸਾਰਾ ਸਰੀਰ ਪਸੀਨੇ ਨਾਲ ਭਿੱਜ ਗਿਆ ਸੀ, ਜਦੋਂ ਕਿ ਠੰਡ ਦਾ ਮਹੀਨਾ ਸੀ। ਮੈਂ ਹੁਣੇ ਹੀ ਨਹਾ ਕੇ ਆਈ ਸੀ। ਮੈਂ ਵਿਕਾਸ ਦੀ ਬਾਂਹ 'ਤੇ ਹੱਥ ਰੱਖਿਆ ਅਤੇ ਕਿਹਾ, ਵਿਕਾਸ, ਮੈਨੂੰ ਪਿਆਸ ਲੱਗ ਰਹੀ ਹੈ, ਮੈਂ ਪਾਣੀ ਪੀ ਕੇ ਆਉਂਦੀ ਹਾਂ। ਮੈਂ ਕਿਸੇ ਵੀ ਤਰੀਕੇ ਨਾਲ ਉਸ ਤੋਂ ਦੂਰ ਹੋਣਾ ਚਾਹੁੰਦੀ ਸੀ। ਇਹ ਸ਼ਬਦ ਵੀ ਮੈਂ ਬੜੀ ਮੁਸ਼ਕਲ ਨਾਲ ਬੋਲੇ ਸੀ। ਵਿਕਾਸ ਨਾਲ ਇਸ ਤਰ੍ਹਾਂ ਇੱਕ ਬਿਸਤਰ 'ਤੇ ਸਮਾਂ ਬਿਤਾਉਣਾ ਮੇਰੇ ਲਈ ਬਹੁਤ ਔਖਾ ਸੀ। ਇਸ ਲਈ ਮੈਂ ਕਮਰੇ ਤੋਂ ਭੱਜਣਾ ਚਾਹੁੰਦੀ ਸੀ, ਪਰ ਵਿਕਾਸ ਕਹਿਣ ਲੱਗਿਆ, ਸੌਮਿਆ, ਮੈਂ ਤੇਰੀ ਪਿਆਸ ਬੁਝਾਉਣ ਦਾ ਜਜ਼ਬਾ ਰੱਖਦਾ ਹਾਂ। ਤੈਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ। ਅੱਜ ਦੀ ਰਾਤ ਮੈਂ ਤੇਰੀ ਜ਼ਿੰਦਗੀ ਦੀ ਹਰ ਇੱਕ ਕਮੀ ਨੂੰ ਦੂਰ ਕਰ ਦੇਵਾਂਗਾ। ਮੈਂ ਤੇਰੀ ਪਿਆਸ ਬੁਝਾ ਦੇਵਾਂਗਾ। ਤੂੰ ਜਵਾਨ ਹੈ, ਸੋਹਣੀ ਹੈ, ਫਿਰ ਤੈਨੂੰ ਦੁੱਖ ਸਹਿਣ ਦੀ ਕੀ ਜ਼ਰੂਰਤ ਹੈ? ਮੈਂ ਤੈਨੂੰ ਇੰਨਾ ਖੁਸ਼ ਰੱਖਾਂਗਾ ਕਿ ਇੱਕ ਵੀ ਦੁੱਖ ਤੇਰੇ ਕੋਲ ਨਹੀਂ ਆਉਣ ਦੇਵਾਂਗਾ। ਫੇਰ ਉਸ ਨੇ ਆਪਣੀਆਂ ਉਂਗਲਾਂ ਮੇਰੇ ਵਾਲਾਂ ਵਿੱਚ ਫੇਰਦੇ ਹੋਏ ਬੁੱਲ੍ਹਾਂ 'ਤੇ ਆਪਣੇ ਬੁੱਲ੍ਹ ਰੱਖ ਦਿੱਤੇ ਸੀ। ਹੌਲੀ-ਹੌਲੀ ਉਹ ਮੇਰੇ ਸੁੱਕੇ ਬੁੱਲ੍ਹਾਂ ਨੂੰ ਗਿੱਲਾ ਕਰਨ ਲੱਗਿਆ। ਵਿਕਾਸ ਦੀ ਇਸ ਹਰਕਤ ਕਾਰਨ ਮੈਂ ਡਰ ਗਈ ਸੀ। ਉਹ ਮੇਰੇ ਬਹੁਤ ਕਰੀਬ ਸੀ। ਮੈਂ ਉਸ ਦੇ ਸਾਹਾਂ ਨੂੰ ਮਹਿਸੂਸ ਕਰ ਸਕਦੀ ਸੀ ਅਤੇ ਇਹੀ ਵਜ੍ਹਾ ਸੀ ਕਿ ਮੈਂ ਵੀ ਹੌਲੀ-ਹੌਲੀ ਕਾਬੂ ਤੋਂ ਬਾਹਰ ਹੋ ਗਈ ਸੀ। ਅਤੇ ਫਿਰ ਹੌਲੀ-ਹੌਲੀ ਅਚਾਨਕ ਹੀ ਵਿਕਾਸ ਨੇ ਆਪਣੇ ਬੁੱਲ੍ਹ ਮੇਰੇ ਦਿਲ 'ਤੇ ਰੱਖ ਦਿੱਤੇ ਸੀ ਅਤੇ ਉਸ ਦੀ ਇਸ ਹਰਕਤ ਨੇ ਮੇਰੇ ਹੱਥ ਪੈਰ ਠੰਡੇ ਕਰ ਦਿੱਤੇ ਸੀ। ਮੇਰੀਆਂ ਅੱਖਾਂ ਬੰਦ ਹੋਣ ਲੱਗੀਆਂ ਸੀ। ਉਹ ਮੇਰੇ ਪੂਰੇ ਸਰੀਰ ਦਾ ਸਫ਼ਰ ਕਰ ਰਿਹਾ ਸੀ ਅਤੇ ਆਪਣੀਆਂ ਬੇਤਾਬੀਆਂ ਨਾਲ ਮੈਨੂੰ ਵੀ ਬੇਤਾਬ ਕਰ ਰਿਹਾ ਸੀ। ਮੈਂ ਬੈੱਡ ਸ਼ੀਟ ਨੂੰ ਆਪਣੀ ਮੁੱਠੀ ਵਿੱਚ ਲੈ ਲਿਆ ਸੀ ਅਤੇ ਆਪਣੇ ਹੋਸ਼ ਖੋਹਣ ਲੱਗੀ ਸੀ। ਵਿਕਾਸ ਵਰਗੇ ਭਰਪੂਰ ਮਰਦ ਦਾ ਸਾਥ ਮਿਲਣ ਤੋਂ ਬਾਅਦ ਆਪਣੇ ਆਪ ਨੂੰ ਰੋਕਣਾ ਬਹੁਤ ਮੁਸ਼ਕਲ ਸੀ, ਉਹ ਵੀ ਉਸ ਸਮੇਂ ਜਦੋਂ ਮੇਰੇ ਪਤੀ ਨੂੰ ਮਰੇ ਹੋਏ 2 ਸਾਲ ਹੋ ਗਏ ਸੀ। ਮੈਂ 2 ਸਾਲਾਂ ਤੱਕ ਆਪਣੇ ਜਜ਼ਬਾਤਾਂ ਨੂੰ ਸੰਭਾਲ ਕੇ ਰੱਖਿਆ ਸੀ। ਹੁਣ ਆਪਣੇ ਜਜ਼ਬਾਤਾਂ ਨੂੰ ਸੰਭਾਲਣਾ ਮੇਰੇ ਲਈ ਮੁਸ਼ਕਲ ਸੀ। ਵਿਕਾਸ ਨੇ ਜਿਵੇਂ ਹੀ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕੀਤੀ, ਸਾਰੇ ਪਰਦੇ ਹਟਾ ਕੇ ਵਿਕਾਸ ਨਾਲ। ਮੇਰਾ ਨਾਮ ਸੋਮੀਆ ਹੈ। ਮੈਂ ਕਲਕੱਤਾ ਸ਼ਹਿਰ ਦੀ ਰਹਿਣ ਵਾਲੀ ਹਾਂ। ਮੈਂ ਪੜ੍ਹਾਈ ਲਈ ਮੁੰਬਈ ਆਈ ਸੀ ਅਤੇ ਇੱਥੇ ਹੀ ਹੋਸਟਲ ਵਿੱਚ ਰਹਿਣ ਲੱਗੀ ਸੀ। ਮੁੰਬਈ ਸ਼ਹਿਰ ਆਪਣੇ ਆਪ ਵਿੱਚ ਹੀ ਇੱਕ ਅਲੱਗ ਦੁਨੀਆ ਹੈ। ਜੋ ਵੀ ਇੱਥੇ ਆ ਜਾਂਦਾ ਹੈ, ਉਸ ਉੱਤੇ ਇਸ ਸ਼ਹਿਰ ਦਾ ਨਸ਼ਾ ਸਵਾਰ ਹੋਣ ਲੱਗਦਾ ਹੈ ਅਤੇ ਮੇਰੇ 'ਤੇ ਵੀ ਮੁੰਬਈ ਦਾ ਨਸ਼ਾ ਚੜ੍ਹ ਗਿਆ ਸੀ। ਵਾਪਸ ਜਾਣ ਬਾਰੇ ਸੋਚ ਕੇ ਹੀ ਮੈਨੂੰ ਘਬਰਾਹਟ ਹੋਣ ਲੱਗੀ ਸੀ ਅਤੇ ਫਿਰ ਇੱਥੇ ਹੀ ਮੇਰੀ ਪਹਿਲੀ ਮੁਲਾਕਾਤ ਅਭਿਸ਼ੇਕ ਨਾਲ ਹੋਈ ਸੀ ਅਤੇ ਉਸ ਮੁਲਾਕਾਤ ਵਿੱਚ ਹੀ ਮੈਂ ਉਸ ਤੋਂ ਆਪਣਾ ਦਿਲ ਹਾਰ ਬੈਠੀ ਸੀ। ਮੈਂ ਅਤੇ ਅਭਿਸ਼ੇਕ ਯੂਨੀਵਰਸਿਟੀ ਵਿੱਚ ਹੀ ਪੜ੍ਹਦੇ ਸੀ ਅਤੇ ਫਿਰ ਮੈਂ ਅਤੇ ਅਭਿਸ਼ੇਕ ਇਕੱਠੇ ਹੀ ਰਹਿੰਦੇ ਸੀ ਅਤੇ ਇਸ ਤਰ੍ਹਾਂ ਹੀ ਸਾਡੀ ਮੁਲਾਕਾਤ ਦਾ ਸਿਲਸਿਲਾ ਵੱਧਦਾ ਚਲਾ ਗਿਆ ਅਤੇ ਫਿਰ ਅਸੀਂ ਯੂਨੀਵਰਸਿਟੀ ਤੋਂ ਬਾਅਦ ਵੀ ਅੱਧੀ ਅੱਧੀ ਰਾਤ ਤੱਕ ਹੱਥਾਂ ਵਿੱਚ ਹੱਥ ਪਾਏ ਹੋਏ ਕਦੇ ਸਮੁੰਦਰ ਦੇ ਕੋਲ ਅਤੇ ਕਦੇ ਕਿਸੇ ਹੋਟਲ ਦੇ ਕੋਨੇ ਦੇ ਮੇਜ਼ 'ਤੇ ਬੈਠੇ ਹੁੰਦੇ ਅਤੇ ਇੱਕ ਦੂਜੇ 'ਤੇ ਮੁਹੱਬਤ ਨਿਛਾਵਰ ਕਰਦੇ। ਅਭਿਸ਼ੇਕ ਆਪਣੀ ਮੁਹੱਬਤ ਦੀ ਹੱਦ ਪਾਰ ਕਰ ਜਾਂਦਾ ਸੀ। ਉਹ ਮੈਨੂੰ ਇਸ ਤਰ੍ਹਾਂ ਪਿਆਰ ਕਰਦਾ ਸੀ ਕਿ ਮੈਂ ਆਪਣੇ ਆਪ ਹੀ ਉਸ ਦੇ ਸਾਹਮਣੇ ਹਾਰ ਜਾਂਦੀ ਸੀ ਅਤੇ ਫਿਰ ਮੈਂ ਅਭਿਸ਼ੇਕ ਨਾਲ ਵਿਆਹ ਬਾਰੇ ਗੱਲ ਕੀਤੀ, ਕਿਉਂਕਿ ਹੁਣ ਮੇਰਾ ਸਮੈਸਟਰ ਖਤਮ ਹੋ ਰਿਹਾ ਸੀ ਅਤੇ ਮੈਂ ਆਪਣੇ ਸ਼ਹਿਰ ਜਾਣਾ ਸੀ, ਕਿਉਂਕਿ ਅਭਿਸ਼ੇਕ ਦੇ ਬਿਨਾਂ ਮੇਰੇ ਲਈ ਇੱਕ ਪਲ ਵੀ ਗੁਜ਼ਾਰਨਾ ਮੁਸ਼ਕਲ ਸੀ। ਉਸ ਨੇ ਆਪਣੇ ਘਰ ਵਾਲਿਆਂ ਨਾਲ ਮੇਰੇ ਬਾਰੇ ਗੱਲ ਕੀਤੀ ਅਤੇ ਮੇਰੇ ਘਰ ਰਿਸ਼ਤਾ ਭੇਜ ਦਿੱਤਾ, ਪਰ ਮੇਰੇ ਘਰ ਵਾਲਿਆਂ ਨੇ ਸਾਫ਼ ਇਨਕਾਰ ਕਰ ਦਿੱਤਾ, ਕਿਉਂਕਿ ਸਾਡੇ ਵਿੱਚ ਜਾਤ ਪਾਤ ਦਾ ਬਹੁਤ ਫਰਕ ਸੀ ਅਤੇ ਮੇਰੇ ਘਰ ਵਾਲੇ ਅਭਿਸ਼ੇਕ ਨੂੰ ਆਪਣਾ ਜਮਾਈ ਨਹੀਂ ਬਣਾਉਣਾ ਚਾਹੁੰਦੇ ਸੀ। ਮੈਂ ਮੇਰੇ ਮੰਮੀ ਪਾਪਾ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਾਤ ਪਾਤ ਦਾ ਫਰਕ ਉਹਨਾਂ ਲਈ ਬਹੁਤ ਮਾਇਨੇ ਰੱਖਦਾ ਸੀ। ਉਹ ਕਦੇ ਵੀ ਛੋਟੀ ਜਾਤ ਵਿੱਚ ਮੇਰਾ ਵਿਆਹ ਨਹੀਂ ਕਰਨਾ ਚਾਹੁੰਦੇ ਸੀ ਅਤੇ ਜਦੋਂ ਮੈਨੂੰ ਇਸ ਗੱਲ ਦਾ ਪਤਾ ਚੱਲਿਆ ਤਾਂ ਮੈਂ ਅਭਿਸ਼ੇਕ ਨਾਲ ਕੋਰਟ ਮੈਰਿਜ ਕਰਵਾਉਣ ਦੀ ਪਹਿਲ ਕੀਤੀ ਅਤੇ ਜਾ ਕੇ ਕੋਰਟ ਵਿੱਚ ਉਸ ਨਾਲ ਵਿਆਹ ਕਰਵਾ ਲਿਆ। ਮੈਨੂੰ ਲੱਗਿਆ ਸੀ ਜੇਕਰ ਵਿਆਹ ਹੋ ਜਾਵੇਗਾ ਤਾਂ ਮੇਰੇ ਪਾਪਾ ਰਾਜ਼ੀ ਹੋ ਜਾਣਗੇ, ਪਰ ਇਹ ਮੇਰੀ ਗਲਤਫਹਿਮੀ ਸਾਬਤ ਹੋਈ ਸੀ। ਮੇਰੇ ਪਾਪਾ ਨੂੰ ਜਦੋਂ ਇਸ ਬਾਰੇ ਖਬਰ ਮਿਲੀ ਤਾਂ ਉਹਨਾਂ ਨੇ ਸਖਤ ਸ਼ਬਦਾਂ ਵਿੱਚ ਮੇਰੇ ਨਾਲ ਆਪਣੇ ਸਾਰੇ ਸੰਬੰਧ ਤੋੜ ਦਿੱਤੇ। ਉਹਨਾਂ ਦੇ ਇਸ ਤਰ੍ਹਾਂ ਬੋਲਣ ਤੇ ਮੇਰਾ ਦਿਲ ਬਹੁਤ ਦੁਖੀ ਹੋਇਆ ਸੀ, ਪਰ ਅਭਿਸ਼ੇਕ ਨੇ ਆਪਣੀ ਮੁਹੱਬਤ ਨਾਲ ਮੈਨੂੰ ਰਾਜ਼ੀ ਕਰ ਲਿਆ। ਉਹ ਮੈਨੂੰ ਆਪਣੇ ਘਰ ਲੈ ਗਿਆ। ਉਸ ਦੇ ਘਰ ਵਿੱਚ ਉਸ ਦੇ ਮੰਮੀ ਪਾਪਾ ਤੇ ਉਸ ਦਾ ਛੋਟਾ ਭਰਾ ਵਿਕਾਸ ਸੀ। ਮੇਰੇ ਮਾਤਾ ਪਿਤਾ ਦੀ ਤਰ੍ਹਾਂ ਅਭਿਸ਼ੇਕ ਦੇ ਮਾਤਾ ਪਿਤਾ ਵੀ ਕੋਰਟ ਮੈਰਿਜ ਨੂੰ ਮੰਨਣ ਲਈ ਤਿਆਰ ਨਹੀਂ ਸੀ, ਪਰ ਅਭਿਸ਼ੇਕ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਮਨਾ ਹੀ ਲਿਆ ਸੀ। ਇਹ ਗੱਲ ਅਲੱਗ ਸੀ ਕਿ ਉੱਠਦੇ ਬੈਠਦੇ ਮੈਨੂੰ ਬਹੁਤ ਤਾਨੇ ਸੁਣਨੇ ਪੈਂਦੇ ਸੀ। ਖਾਸ ਕਰਕੇ ਮੈਨੂੰ ਮੇਰੀ ਸੱਸ ਬਹੁਤ ਤਾਨੇ ਮਿਹਣੇ ਮਾਰਦੀ ਸੀ, ਪਰ ਮੇਰਾ ਦਿਓਰ ਵਿਕਾਸ ਬਹੁਤ ਚੰਗਾ ਸੀ। ਉਹ ਮੇਰੇ ਪਤੀ ਅਭਿਸ਼ੇਕ ਤੋਂ 3 ਸਾਲ ਛੋਟਾ ਸੀ। ਉਹ ਮੇਰਾ ਬਹੁਤ ਖਿਆਲ ਰੱਖਦਾ ਸੀ। ਉਹ ਹਰ ਸਮੇਂ ਮੇਰੇ ਨਾਲ ਨਾਲ ਰਹਿੰਦਾ ਸੀ ਅਤੇ ਉਸ ਦੇ ਨਾਲ ਮੇਰਾ ਵਕਤ ਵੀ ਚੰਗਾ ਗੁਜ਼ਰ ਜਾਂਦਾ ਸੀ, ਕਿਉਂਕਿ ਵਿਆਹ ਤੋਂ ਬਾਅਦ ਅਭਿਸ਼ੇਕ ਨੇ ਨੌਕਰੀ ਜੁਆਇਨ ਕਰ ਲਈ ਸੀ, ਪਰ ਮੈਂ ਸਾਰਾ ਦਿਨ ਘਰ ਵਿੱਚ ਹੀ ਰਹਿੰਦੀ ਸੀ। ਇਸ ਲਈ ਮੇਰਾ ਜ਼ਿਆਦਾਤਰ ਸਮਾਂ ਵਿਕਾਸ ਨਾਲ ਹੀ ਗੁਜ਼ਰਦਾ ਸੀ। ਪਰ ਜ਼ਿੰਦਗੀ ਵਿੱਚ ਉਹ ਵਕਤ ਵੀ ਆਇਆ ਕਿ ਮੇਰੇ ਨਾਲ ਇੱਕ ਬਹੁਤ ਹੀ ਬੁਰਾ ਹਾਦਸਾ ਵਾਪਰਿਆ ਸੀ। ਮੇਰੇ ਹੱਥਾਂ ਵਿੱਚ ਕੁਝ ਵੀ ਨਾ ਰਿਹਾ। ਦਫ਼ਤਰ ਤੋਂ ਵਾਪਸੀ ਤੇ ਅਭਿਸ਼ੇਕ ਦਾ ਐਕਸੀਡੈਂਟ ਹੋ ਗਿਆ। 4 ਦਿਨਾਂ ਤੱਕ ਉਹ ਕੋਮਾ ਵਿੱਚ ਰਿਹਾ ਅਤੇ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਦਾ ਰਿਹਾ ਅਤੇ ਫਿਰ ਇਸ ਦੁਨੀਆ ਨੂੰ ਛੱਡ ਕੇ ਹਮੇਸ਼ਾ ਹਮੇਸ਼ਾ ਲਈ ਚਲਾ ਗਿਆ। ਇਹ ਸਦਮਾ ਮੇਰੀ ਜਾਨ ਕੱਢਣ ਲਈ ਕਾਫੀ ਸੀ। ਮੈਂ ਬੇਹੋਸ਼ ਹੋ ਕੇ ਡਿੱਗ ਗਈ ਸੀ। ਵਿਕਾਸ ਨੇ ਮੈਨੂੰ ਸੰਭਾਲਿਆ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰਾ ਪਤੀ ਚਾਦਰ ਵਿੱਚ ਲਿਪਟਿਆ ਹੋਇਆ ਮੇਰੇ ਸਾਹਮਣੇ ਸੀ। ਮੈਂ ਉਸ ਦੀ ਚਿਤਾ ਨੂੰ ਅੱਗ ਦੇਣੀ ਸੀ, ਪਰ ਮੈਂ ਚੀਕਾਂ ਮਾਰ-ਮਾਰ ਕੇ ਰੋ ਰਹੀ ਸੀ। ਮੇਰੀ ਸੱਸ ਮੈਨੂੰ ਮਨਹੂਸ ਕਹਿ ਰਹੀ ਸੀ। ਉਹਨਾਂ ਦੀ ਨਿਗਾਹ ਵਿੱਚ ਮੈਂ ਬੁਰੀ ਕਿਸਮਤ ਲੈ ਕੇ ਉਹਨਾਂ ਦੇ ਘਰ ਆਈ ਸੀ ਅਤੇ ਉਹਨਾਂ ਦੇ ਜਵਾਨ ਬੇਟੇ ਨੂੰ ਖਾ ਗਈ ਸੀ। ਉਹਨਾਂ ਦੀ ਨਜ਼ਰ ਵਿੱਚ ਤਾਂ ਮੇਰੀ ਹੀ ਕੁੰਡਲੀ ਵਿੱਚ ਦੋਸ਼ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਪਤੀ ਨੂੰ ਅੱਗ ਦਿੱਤੀ ਗਈ। ਬਹੁਤ ਬੁਰੀ ਹਾਲਤ ਵਿੱਚ ਮੈਂ ਘਰ ਆਈ ਤਾਂ ਮੇਰੀ ਸੱਸ ਨੇ ਮੇਰਾ ਸਮਾਨ ਕੱਢ ਕੇ ਬਾਹਰ ਸੁੱਟ ਦਿੱਤਾ ਅਤੇ ਕਹਿਣ ਲੱਗੀ ਕਿ ਹੁਣ ਤੇਰਾ ਇੱਥੇ ਕੋਈ ਨਹੀਂ ਹੈ। ਇਸ ਸਮੇਂ ਮੇਰਾ ਬਹੁਤ ਬੁਰਾ ਹਾਲ ਸੀ। ਮੈਂ ਜਾਣਦੀ ਸੀ ਕਿ ਮੈਂ ਵਿਧਵਾ ਹੋ ਗਈ ਹਾਂ, ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈ। ਮੇਰੇ ਮਾਂ-ਬਾਪ ਵੀ ਮੈਨੂੰ ਕਦੇ ਕਬੂਲ ਨਹੀਂ ਕਰਨਗੇ। ਇਸ ਲਈ ਮੈਂ ਮੇਰੀ ਸੱਸ ਦੇ ਪੈਰਾਂ ਵਿੱਚ ਡਿੱਗ ਗਈ, ਪਰ ਉਹਨਾਂ ਨੂੰ ਮੇਰੇ ਤੇ ਤਰਸ ਨਾ ਆਇਆ।
ਅਤੇ ਫੇਰ ਅੱਗੇ ਵਧ ਕੇ ਵਿਕਾਸ ਨੇ ਹੀ ਮੈਨੂੰ ਸਹਾਰਾ ਦਿੱਤਾ। ਉਹ ਮੈਨੂੰ ਮੇਰੇ ਕਮਰੇ ਵਿੱਚ ਲੈ ਗਿਆ ਅਤੇ ਮੈਨੂੰ ਬਿਸਤਰੇ 'ਤੇ ਬਿਠਾਇਆ। ਉਸ ਨੇ ਮੇਰਾ ਸਮਾਨ ਲਿਆ ਕੇ ਵਾਪਸ ਰੱਖਿਆ ਅਤੇ ਕਿਹਾ ਕਿ ਤੁਹਾਨੂੰ ਇੱਥੋਂ ਕੋਈ ਨਹੀਂ ਕੱਢੇਗਾ, ਤੁਸੀਂ ਇੱਥੇ ਆਰਾਮ ਨਾਲ ਰਹੋ। ਅਤੇ ਫੇਰ ਬਾਹਰ ਜਾ ਕੇ ਉਸ ਨੇ ਮੇਰੇ ਲਈ ਆਪਣੀ ਮਾਂ ਨਾਲ ਲੜਾਈ ਕੀਤੀ ਸੀ। ਘਰ ਵਿੱਚ ਦੋਵੇਂ ਮਾਂ ਬੇਟੇ ਦੀਆਂ ਆਵਾਜ਼ਾਂ ਗੂੰਜ ਰਹੀਆਂ ਸਨ ਅਤੇ ਮੈਂ ਕੰਨਾਂ ਵਿੱਚ ਉਂਗਲੀਆਂ ਪਾ ਕੇ ਬੈਠੀ ਸੀ। ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਆਪਣੀ ਜ਼ਿੰਦਗੀ ਤੋਂ ਇੰਨੀ ਤੰਗ ਹੋ ਸਕਦੀ ਹਾਂ। ਜਦੋਂ ਤੱਕ ਅਭਿਸ਼ੇਕ ਜਿੰਦਾ ਸੀ ਤਾਂ ਮੇਰੀ ਸੱਸ ਦਾ ਰਵੱਈਆ ਮੇਰੇ ਲਈ ਚੰਗਾ ਨਹੀਂ ਸੀ ਤਾਂ ਬੁਰਾ ਵੀ ਨਹੀਂ ਸੀ, ਪਰ ਅਭਿਸ਼ੇਕ ਦੀ ਮੌਤ ਤੋਂ ਬਾਅਦ ਮੇਰੀ ਦੁਸ਼ਮਣ ਮੇਰੀ ਸੱਸ ਹੀ ਬਣ ਗਈ ਸੀ, ਜੋ ਮੈਨੂੰ ਘਰ ਵਿੱਚ ਦੇਖਣ ਲਈ ਬਿਲਕੁਲ ਵੀ ਰਾਜ਼ੀ ਨਹੀਂ ਸੀ। ਅਭਿਸ਼ੇਕ ਜਿੰਦਾ ਸੀ ਤਾਂ ਉਹ ਮੈਨੂੰ ਸਮਝਾਉਂਦਾ ਸੀ ਕਿ ਦੇਖੀ, ਕੁਝ ਦਿਨਾਂ ਬਾਅਦ ਮਾਂ ਦਾ ਰਵੱਈਆ ਤੇਰੇ ਪ੍ਰਤੀ ਚੰਗਾ ਹੋ ਜਾਵੇਗਾ, ਤੂੰ ਬਸ ਪਰੇਸ਼ਾਨ ਨਾ ਹੋਇਆ ਕਰ। ਮੈਂ ਵੀ ਅਭਿਸ਼ੇਕ ਦੀਆਂ ਸਾਰੀਆਂ ਗੱਲਾਂ ਮੰਨਦੀ ਸੀ, ਕਿਉਂਕਿ ਬਦਲੇ ਵਿੱਚ ਅਭਿਸ਼ੇਕ ਵੀ ਤਾਂ ਮੈਨੂੰ ਬਹੁਤ ਸਾਰਾ ਪਿਆਰ ਦਿੰਦਾ ਸੀ। ਉਸ ਨੇ ਮੈਨੂੰ ਕਦੇ ਵੀ ਮਾਂ-ਬਾਪ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਸੀ। ਮੈਂ ਸੋਚ ਰਹੀ ਸੀ ਕਿ ਕਾਸ਼ ਅਭਿਸ਼ੇਕ, ਤੁਸੀਂ ਮੇਰਾ ਸਾਥ ਜ਼ਿੰਦਗੀ ਭਰ ਨਿਭਾਉਂਦੇ, ਤੁਸੀਂ ਤਾਂ ਮੈਨੂੰ ਅੱਧ ਵਿਚਕਾਰ ਹੀ ਛੱਡ ਕੇ ਚਲੇ ਗਏ। ਮੈਂ ਕਿਵੇਂ ਇਸ ਸਮਾਜ ਵਿੱਚ ਰਹਾਂਗੀ? ਰੋਂਦੇ ਰੋਂਦੇ ਮੈਂ ਥੱਕ ਗਈ ਸੀ। ਮੈਨੂੰ ਆਪਣੇ ਆਪ ਹੀ ਚੁੱਪ ਹੋਣਾ ਪਿਆ, ਕਿਉਂਕਿ ਮੇਰੇ ਹੰਝੂ ਪੂੰਝਣ ਲਈ ਕੋਈ ਵੀ ਨਹੀਂ ਸੀ। ਕੁਝ ਸਮੇਂ ਬਾਅਦ ਜਦੋਂ ਘਰ ਵਿੱਚ ਸ਼ਾਂਤੀ ਹੋਈ ਤਾਂ ਵਿਕਾਸ ਮੇਰੇ ਕਮਰੇ ਵਿੱਚ ਆਇਆ ਅਤੇ ਕਹਿਣ ਲੱਗਿਆ ਕਿ ਹੁਣ ਮਾਂ ਤੁਹਾਨੂੰ ਇੱਥੋਂ ਨਹੀਂ ਕੱਢੇਗੀ, ਤੁਸੀਂ ਇੱਥੇ ਘਰ ਵਿੱਚ ਹੀ ਰਹਿਣਾ। ਮੇਰਾ ਸਿਰ ਝੁਕਿਆ ਹੋਇਆ ਸੀ। ਉਹ ਮੈਨੂੰ ਕਹਿਣ ਲੱਗਿਆ, ਭਾਬੀ ਜੀ, ਜੇਕਰ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਬਸ ਮੈਨੂੰ ਇੱਕ ਵਾਰ ਕਹਿ ਦਿਓ, ਮੈਂ ਤੁਹਾਨੂੰ ਇਸ ਤਰ੍ਹਾਂ ਪਰੇਸ਼ਾਨ ਨਹੀਂ ਦੇਖ ਸਕਦਾ। ਵਿਕਾਸ ਦੀ ਗੱਲ ਸੁਣ ਕੇ ਮੇਰੇ ਦਿਲ ਨੂੰ ਤਸੱਲੀ ਮਿਲੀ ਸੀ। ਮੈਂ ਸੋਚਿਆ ਸੀ ਕਿ ਮੈਂ ਆਪਣੇ ਮਾਤਾ-ਪਿਤਾ ਨਾਲ ਗੱਲ ਕਰਕੇ ਆਪਣੇ ਘਰ ਵਾਪਸ ਚਲੀ ਜਾਵਾਂਗੀ। ਇਸ ਲਈ ਮੈਂ ਆਪਣੇ ਪਾਪਾ ਨੂੰ ਫੋਨ ਲਾਇਆ, ਪਰ ਮੇਰੇ ਪਾਪਾ ਨੇ ਮੈਨੂੰ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਹੁਣ ਉਹਨਾਂ ਨਾਲ ਮੇਰਾ ਕੋਈ ਵੀ ਸੰਬੰਧ ਨਹੀਂ ਹੈ। ਮੈਂ ਉਹਨਾਂ ਨੂੰ ਆਪਣੀ ਵਿਧਵਾ ਹੋਣ ਬਾਰੇ ਵੀ ਦੱਸਿਆ ਸੀ, ਪਰ ਫਿਰ ਵੀ ਉਹਨਾਂ ਨੂੰ ਮੇਰੇ 'ਤੇ ਰਹਿਮ ਨਹੀਂ ਆਇਆ। ਉਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਸੋਮੀਆ, ਹੁਣ ਤੂੰ ਸਾਡੇ ਲਈ ਮਰ ਗਈ ਐ। ਜਿੰਨੀ ਬਦਨਾਮੀ ਅਸੀਂ ਸਹਿਣੀ ਸੀ, ਉਹ ਸਹਿ ਲਈ ਐ। ਹੁਣ ਮੈਂ ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦਾ ਹਾਂ। ਭਲਾਈ ਇਸ ਵਿੱਚ ਹੀ ਹੈ ਕਿ ਤੂੰ ਆਪਣੇ ਸਹੁਰੇ ਘਰ ਵਿੱਚ ਹੀ ਰਹਿ। ਮੇਰੇ ਸਹੁਰੇ ਘਰ ਬਿਨਾਂ ਮੇਰੇ ਕੋਲ ਕੋਈ ਚਾਰਾ ਨਹੀਂ ਸੀ। ਹੁਣ ਮੈਂ ਮੇਰੇ ਸਹੁਰੇ ਘਰ ਵਿੱਚ ਹੀ ਰਹਿਣ ਲੱਗੀ ਅਤੇ ਆਪਣੀ ਸੱਸ ਦੇ ਤਾਨੇ ਸੁਣਦੀ ਰਹਿੰਦੀ। ਵਿਕਾਸ ਜਦੋਂ ਤੱਕ ਘਰ ਆਉਂਦਾ ਸੀ ਤਾਂ ਮੇਰੀ ਸੱਸ ਮੈਨੂੰ ਕੁਝ ਨਹੀਂ ਕਹਿੰਦੀ ਸੀ, ਪਰ ਜਿਵੇਂ ਹੀ ਉਹ ਘਰੋਂ ਵਾਪਸ ਜਾਂਦਾ ਤਾਂ ਉਹ ਮੈਨੂੰ ਬਦਚਲਣ ਪਤਾ ਨਹੀਂ ਕੀ ਕੀ ਕਹਿੰਦੀ ਸੀ। ਬਸ ਮੈਂ ਉਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ। ਕਦੇ-ਕਦੇ ਤਾਂ ਮੈਨੂੰ ਲੱਗਦਾ ਕਿ ਮੈਂ ਮੇਰੇ ਮਾਂ-ਬਾਪ ਦੀ ਗੱਲ ਨਾ ਮੰਨ ਕੇ ਚੰਗਾ ਨਹੀਂ ਕੀਤਾ, ਸ਼ਾਇਦ ਇਸ ਗੱਲ ਦੀ ਹੀ ਮੈਨੂੰ ਸਜ਼ਾ ਮਿਲ ਰਹੀ ਹੈ ਜੋ ਅਭਿਸ਼ੇਕ ਵੀ ਮੈਨੂੰ ਛੱਡ ਕੇ ਚਲਾ ਗਿਆ ਹੈ। ਇੱਕ ਦਿਨ ਸਾਡੀ ਗੁਆਂਢਣ ਆਈ ਤਾਂ ਉਹ ਮੇਰੀ ਸੱਸ ਨੂੰ ਕਹਿਣ ਲੱਗੀ ਕਿ ਕਵਿਤਾ, ਤੂੰ ਇਸ ਵਿਧਵਾ ਨੂੰ ਕਿਉਂ ਘਰ ਵਿੱਚ ਰੱਖਿਆ ਹੈ? ਇਸ ਦੇ ਕਾਰਨ ਤੇਰੇ ਬੇਟੇ ਵਿਕਾਸ 'ਤੇ ਵੀ ਬੁਰਾ ਅਸਰ ਪਵੇਗਾ। ਇਸ ਤਰ੍ਹਾਂ ਦਾ ਨਾ ਹੋਵੇ ਕਿ ਅਭਿਸ਼ੇਕ ਦੇ ਬਾਅਦ ਇਹ ਤੇਰੇ ਬੇਟੇ ਵਿਕਾਸ 'ਤੇ ਵੀ ਡੋਰੇ ਪਾਉਣੇ ਸ਼ੁਰੂ ਕਰ ਦੇਵੇ। ਇਸ ਤਰ੍ਹਾਂ ਦੀਆਂ ਲੜਕੀਆਂ ਦੇ ਇਸ ਤਰ੍ਹਾਂ ਦੇ ਹੀ ਕਾਰਨਾਮੇ ਹੁੰਦੇ ਹਨ। ਉਸ ਦੀ ਗੱਲ ਸੁਣ ਕੇ ਮੈਂ ਸ਼ਰਮ ਨਾਲ ਪਾਣੀ-ਪਾਣੀ ਹੋ ਗਈ ਸੀ। ਫਿਰ ਮੈਨੂੰ ਅਹਿਸਾਸ ਹੋਇਆ ਕਿ ਮੈਨੂੰ ਵਿਕਾਸ ਤੋਂ ਦੂਰੀ ਬਣਾਉਣੀ ਚਾਹੀਦੀ ਹੈ, ਪਰ ਮੈਂ ਵਿਕਾਸ ਦਾ ਕੀ ਕਰਦੀ, ਉਹ ਬਾਹਰ ਤੋਂ ਆਉਂਦੇ ਹੀ ਸਿੱਧਾ ਮੈਨੂੰ ਲੱਭਦਾ ਅਤੇ ਮੇਰੇ ਲਈ ਕੋਈ ਨਾ ਕੋਈ ਚੀਜ਼ ਲਿਆਉਂਦਾ। ਉਸ ਨੂੰ ਮੇਰੀ ਪਸੰਦ ਦਾ ਅਤੇ ਨਾਪਸੰਦ ਦਾ ਪਤਾ ਸੀ। ਇੱਕ ਦਿਨ ਮੌਸਮ ਬਦਲਿਆ ਤਾਂ ਵਿਕਾਸ ਮੇਰੇ ਕਮਰੇ ਦਾ ਦਰਵਾਜ਼ਾ ਖੜਕਾਉਣ ਲੱਗਿਆ। ਮੈਂ ਜਿਵੇਂ ਹੀ ਦਰਵਾਜ਼ਾ ਖੋਲ੍ਹਿਆ ਤਾਂ ਉਹ ਕਹਿਣ ਲੱਗਿਆ ਕਿ ਭਾਬੀ ਜੀ, ਪਕੌੜੇ ਬਣਾ ਦਿਓ, ਬਹੁਤ ਹੀ ਚੰਗੀ ਬਾਰਿਸ਼ ਹੋ ਰਹੀ ਹੈ, ਚਲੋ ਆਪਾਂ ਦੋਵੇਂ ਮਿਲ ਕੇ ਮਜ਼ੇ ਕਰਾਂਗੇ। ਮੈਂ ਵਿਕਾਸ ਨੂੰ ਨਾ ਕਰਨਾ ਠੀਕ ਨਹੀਂ ਸਮਝਿਆ ਅਤੇ ਫਿਰ ਮੈਂ ਉਸ ਨੂੰ ਪਕੌੜੇ ਬਣਾ ਦਿੱਤੇ। ਉਹ ਮੇਰੇ ਕੋਲ ਆਇਆ ਅਤੇ ਫਿਰ ਮੇਰਾ ਹੱਥ ਫੜ ਕੇ ਮੈਨੂੰ ਵੀ ਗਾਰਡਨ ਵਿੱਚ ਲੈ ਗਿਆ। ਗਾਰਡਨ ਵਿੱਚ ਹੀ ਅਸੀਂ ਦੋਨੇ ਬਾਰਿਸ਼ ਵਿੱਚ ਭਿੱਜਦੇ ਰਹੇ। ਮੈਨੂੰ ਇਸ ਤਰ੍ਹਾਂ ਰਾਤ ਦੇ ਸਮੇਂ ਵਿਕਾਸ ਨਾਲ ਬਾਰਿਸ਼ ਵਿੱਚ ਭਿੱਜਣਾ ਚੰਗਾ ਨਹੀਂ ਲੱਗ ਰਿਹਾ ਸੀ। ਮੈਂ ਵਾਪਸ ਅੰਦਰ ਜਾਣਾ ਚਾਹੁੰਦੀ ਸੀ, ਪਰ ਉਸ ਨੇ ਜ਼ਬਰਦਸਤੀ ਮੇਰਾ ਹੱਥ ਫੜ ਕੇ ਮੈਨੂੰ ਰੋਕ ਲਿਆ। ਅਚਾਨਕ ਹੀ ਜਦੋਂ ਮੈਂ ਡਿੱਗਣ ਲੱਗੀ ਤਾਂ ਉਸ ਨੇ ਮੈਨੂੰ ਆਪਣੀਆਂ ਬਾਹਾਂ ਦਾ ਸਹਾਰਾ ਦਿੱਤਾ। ਮੈਂ ਉਸ ਦੇ ਬਹੁਤ ਜ਼ਿਆਦਾ ਨੇੜੇ ਸੀ। ਉਸ ਦੀਆਂ ਨਜ਼ਰਾਂ ਮੇਰੇ 'ਤੇ ਟਿਕੀਆਂ ਹੋਈਆਂ ਸੀ। ਇਸ ਤੋਂ ਪਹਿਲਾਂ ਕਿ ਮੈਂ ਆਪਣੇ ਆਪ ਨੂੰ ਸੰਭਾਲ ਪਾਉਂਦੀ, ਮੇਰੀ ਸੱਸ ਮੇਰੇ ਕੋਲ ਆਈ ਅਤੇ ਉਸ ਨੇ ਮੇਰੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਿਆ ਅਤੇ ਕਹਿਣ ਲੱਗੀ, ਜਿਸ ਗੱਲ ਦਾ ਡਰ ਸੀ ਤੂੰ ਉਹੀ ਕੀਤਾ। ਤੂੰ ਮੇਰੇ ਬੇਟੇ ਨੂੰ ਖਾ ਗਈ, ਹੁਣ ਤੂੰ ਦੂਜੇ ਦੇ ਪਿੱਛੇ ਪਈ ਐਂ। ਆਪਣੀ ਮਾਂ ਦੀ ਗੱਲ ਸੁਣ ਕੇ ਵਿਕਾਸ ਗੁੱਸੇ ਵਿੱਚ ਆਇਆ ਅਤੇ ਕਹਿਣ ਲੱਗਿਆ ਕਿ ਮਾਂ, ਖਬਰਦਾਰ ਜੇਕਰ ਤੂੰ ਭਾਬੀ 'ਤੇ ਮੁੜ ਕੇ ਹੱਥ ਚੱਕਿਆ ਤਾਂ। ਮੈਂ ਹੀ ਉਹਨਾਂ ਨੂੰ ਇੱਥੇ ਬੁਲਾਇਆ ਸੀ, ਉਹ ਆਪਣੇ ਆਪ ਨਹੀਂ ਆਈ ਸੀ। ਪਰ ਮੇਰੀ ਸੱਸ ਤਾਂ ਵਿਕਾਸ ਦੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਉਹ ਮੈਨੂੰ ਖਿੱਚਦੇ ਹੋਏ ਅੰਦਰ ਡਰਾਇੰਗ ਰੂਮ ਵਿੱਚ ਲੈ ਗਈ ਸੀ।
ਅਤੇ ਫਿਰ ਮੇਰੇ ਪਿੱਛੇ ਪਿੱਛੇ ਵਿਕਾਸ ਵੀ ਆਪਣੀ ਮਾਂ ਨੂੰ ਆਵਾਜ਼ ਲਾਉਂਦੇ ਹੋਏ ਆ ਰਿਹਾ ਸੀ ਕਿ ਮਾਂ, ਭਾਬੀ ਦਾ ਹੱਥ ਛੱਡ ਦਿਓ, ਉਹਨਾਂ ਦੀ ਕੋਈ ਗਲਤੀ ਨਹੀਂ ਸੀ। ਪਰ ਮੇਰੀ ਸੱਸ ਨੇ ਚੀਕਦੇ ਹੋਏ ਵਿਕਾਸ ਨੂੰ ਕਿਹਾ ਕਿ ਤੂੰ ਤਾਂ ਚੁੱਪ ਹੀ ਰਹਿ, ਇਹ ਤਾਂ ਡਾਇਨ ਹੈ, ਪਹਿਲਾਂ ਤਾਂ ਇਹ ਮੇਰੇ ਵੱਡੇ ਬੇਟੇ ਨੂੰ ਖਾ ਗਈ, ਹੁਣ ਇਹ ਤੇਰੇ ਤੇ ਵੀ ਡੋਰੇ ਪਾ ਰਹੀ ਹੈ। ਜਿਸ ਤੇ ਵਿਕਾਸ ਨੇ ਕਿਹਾ, ਚੁੱਪ ਵੀ ਕਰ ਜਾਓ ਮਾਂ, ਮੈਂ ਤੁਹਾਨੂੰ ਕਿੰਨੀ ਵਾਰ ਕਹਿ ਚੁੱਕਿਆ ਹਾਂ ਕਿ ਇਸ ਵਿੱਚ ਭਾਬੀ ਦੀ ਕੋਈ ਗਲਤੀ ਨਹੀਂ ਹੈ। ਬਹੁਤ ਸਹਿ ਲਿਆ ਭਾਬੀ ਨੇ, ਹੁਣ ਮੈਂ ਇਹਨਾਂ ਨੂੰ ਇਸ ਦਰਦ ਦੇ ਵਿੱਚੋਂ ਕੱਢਣਾ ਚਾਹੁੰਦਾ ਹਾਂ। ਇਹਨਾਂ ਨੂੰ ਵੀ ਜਿਉਣ ਦਾ ਹੱਕ ਹੈ। ਕਿਸੇ ਇੱਕ ਇਨਸਾਨ ਦੇ ਜਾਣ ਨਾਲ ਜ਼ਿੰਦਗੀ ਖਤਮ ਨਹੀਂ ਹੋ ਜਾਂਦੀ। ਤੁਸੀਂ ਭਾਬੀ ਨੂੰ ਦੇਖਿਆ ਹੈ, ਪਹਿਲਾਂ ਉਹ ਕਿਵੇਂ ਹਰ ਵਕਤ ਖੁਸ਼ ਰਹਿੰਦੀ ਸੀ, ਪਰ ਜਦੋਂ ਤੋਂ ਹੀ ਅਭਿਸ਼ੇਕ ਗਿਆ ਹੈ, ਭਾਬੀ ਨੇ ਉਦਾਸੀ ਦਾ ਚੋਲਾ ਪਾ ਲਿਆ ਹੈ। ਜੇਕਰ ਅਭਿਸ਼ੇਕ ਭਰਾ ਭਾਬੀ ਨੂੰ ਇਸ ਤਰ੍ਹਾਂ ਦੇਖਦੇ ਤਾਂ ਉਹ ਬਹੁਤ ਉਦਾਸ ਹੁੰਦੇ ਅਤੇ ਹੁਣ ਵੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਨਹੀਂ ਹੋਵੇਗੀ, ਉਹਨਾਂ ਦੀ ਆਤਮਾ ਭਟਕਦੀ ਹੋਵੇਗੀ ਭਾਬੀ ਨੂੰ ਇਸ ਰੂਪ ਵਿੱਚ ਦੇਖ ਕੇ। ਮੈਂ ਭਾਬੀ ਨੂੰ ਉਹਨਾਂ ਦੀਆਂ ਖੁਸ਼ੀਆਂ ਦੇਣਾ ਚਾਹੁੰਦਾ ਹਾਂ, ਮੈਂ ਉਹਨਾਂ ਨਾਲ ਵਿਆਹ ਕਰਵਾਵਾਂਗਾ। ਇਹ ਸੁਣਦੇ ਹੋਏ ਮੇਰੇ ਹੱਥ ਪੈਰ ਕੰਬਣ ਲੱਗੇ ਸੀ, ਜਦੋਂ ਕਿ ਮੇਰੀ ਸੱਸ ਹੈਰਾਨੀ ਨਾਲ ਮੂੰਹ ਖੋਲ੍ਹ ਕੇ ਵਿਕਾਸ ਨੂੰ ਦੇਖ ਰਹੀ ਸੀ ਅਤੇ ਫਿਰ ਮੈਨੂੰ ਵੀ ਬੁਰਾ ਭਲਾ ਕਹਿ ਰਹੀ ਸੀ। ਵਿਕਾਸ ਨੇ ਜਿਵੇਂ ਕਿਵੇਂ ਮੇਰੀ ਸੱਸ ਨੂੰ ਕਮਰੇ ਵਿੱਚ ਭੇਜ ਦਿੱਤਾ ਸੀ ਅਤੇ ਫਿਰ ਮੇਰੇ ਕੋਲ ਆਇਆ, ਪਰ ਮੈਂ ਵਿਕਾਸ ਨੂੰ ਧੱਕਾ ਦਿੱਤਾ ਅਤੇ ਕਿਹਾ ਕਿ ਮੈਨੂੰ ਤੇਰੇ ਤੋਂ ਇਸ ਤਰ੍ਹਾਂ ਦੀ ਉਮੀਦ ਨਹੀਂ ਸੀ ਕਿ ਤੂੰ ਆਪਣੀ ਮਾਂ ਦੇ ਸਾਹਮਣੇ ਇਸ ਤਰ੍ਹਾਂ ਦੀ ਕੋਈ ਗੱਲ ਕਹੇਂਗਾ। ਉਹ ਮੇਰੇ ਪੈਰਾਂ ਵਿੱਚ ਬੈਠ ਗਿਆ ਤੇ ਕਹਿਣ ਲੱਗਿਆ, ਸੌਮਿਆ ਜੀ, ਮੇਰੀ ਗੱਲ ਦਾ ਗਲਤ ਮਤਲਬ ਨਾ ਕੱਢੋ। ਮੈਂ ਤੁਹਾਨੂੰ ਇੱਜ਼ਤ ਦੇਣਾ ਚਾਹੁੰਦਾ ਹਾਂ, ਮੈਂ ਤੁਹਾਨੂੰ ਖੁਸ਼ੀਆਂ ਦੇਣੀਆਂ ਚਾਹੁੰਦਾ ਹਾਂ। ਜ਼ਿੰਦਗੀ ਦੀਆਂ ਖੁਸ਼ੀਆਂ ਤੇ ਤੁਹਾਡਾ ਵੀ ਹੱਕ ਹੈ। ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਮੈਂ ਵਿਕਾਸ ਨੂੰ ਝੰਜੋੜਦੇ ਹੋਏ ਕਿਹਾ, ਤੂੰ ਹੋਸ਼ ਵਿੱਚ ਤਾਂ ਹੈ? ਮੈਂ ਤੇਰੇ ਭਰਾ ਦੀ ਵਿਧਵਾ ਹਾਂ। ਇਹ ਸਮਾਜ ਮੈਨੂੰ ਜੀਣ ਨਹੀਂ ਦੇਵੇਗਾ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਤੂੰ ਮੇਰੇ ਲਈ ਹੋਰ ਵੀ ਮੁਸ਼ਕਲਾਂ ਖੜ੍ਹੀਆਂ ਕਰ ਰਿਹਾ ਹੈ ਅਤੇ ਜਾ ਆਪਣੀ ਜ਼ਿੰਦਗੀ ਜਿਉ, ਮੈਨੂੰ ਪਰੇਸ਼ਾਨ ਕਰਨਾ ਬੰਦ ਕਰ। ਮੈਂ ਕਿਸੇ ਆਸ਼ਰਮ ਵਿੱਚ ਜਾ ਕੇ ਆਪਣੀ ਬਾਕੀ ਦੀ ਜ਼ਿੰਦਗੀ ਗੁਜ਼ਾਰ ਲਵਾਂਗੀ। ਇਹ ਕਹਿੰਦੇ ਹੋਏ ਮੈਂ ਫੁੱਟ-ਫੁੱਟ ਕੇ ਰੋਣ ਲੱਗੀ। ਮੇਰੀ ਹਾਲਤ ਦੇਖਦੇ ਹੋਏ ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਅਤੇ ਕਹਿਣ ਲੱਗਿਆ, ਤੁਸੀਂ ਕਿਸੇ ਆਸ਼ਰਮ ਵਿੱਚ ਨਹੀਂ ਬਲਕਿ ਮੇਰੇ ਕਮਰੇ ਵਿੱਚ ਹੋਵੋਗੇ। ਮੈਂ ਤੁਹਾਡੇ ਨਾਲ ਵਿਆਹ ਕਰਵਾਵਾਂਗਾ, ਇਹ ਮੇਰਾ ਵਾਅਦਾ ਹੈ। ਤੁਸੀਂ ਅਭਿਸ਼ੇਕ ਦੇ ਪਿਆਰ ਨੂੰ ਭੁੱਲ ਕੇ ਮੇਰੇ ਹੋ ਜਾਓਗੇ। ਉਸ ਦੀ ਗੱਲ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ ਸੀ। ਮੈਂ ਉਸ ਨੂੰ ਧੱਕਾ ਦੇ ਕੇ ਆਪਣੇ ਕਮਰੇ ਵਿੱਚ ਆ ਗਈ ਅਤੇ ਫਿਰ ਅਗਲੇ ਦਿਨ ਮੇਰੀ ਸੱਸ ਨੇ ਇਸ ਗੱਲ 'ਤੇ ਬਹੁਤ ਤਮਾਸ਼ਾ ਕੀਤਾ ਸੀ।
ਅਗਲੇ ਦਿਨ ਵਿਕਾਸ ਨੇ ਸਾਫ਼ ਕਹਿ ਦਿੱਤਾ ਸੀ ਕਿ ਜੇਕਰ ਕਿਸੇ ਨੂੰ ਵੀ ਸਾਡੇ ਇਸ ਰਿਸ਼ਤੇ ਤੋਂ ਐਤਰਾਜ਼ ਹੈ ਤਾਂ ਉਹ ਮੇਰਾ ਹੱਥ ਫੜ ਕੇ ਇਸ ਘਰ ਨੂੰ ਛੱਡ ਦੇਵੇਗਾ। ਵਿਕਾਸ ਦੇ ਪਾਪਾ ਮੈਨੂੰ ਬਹੁਤ ਪਿਆਰ ਕਰਦੇ ਸੀ। ਉਹਨਾਂ ਨੇ ਪਹਿਲੇ ਦਿਨ ਤੋਂ ਹੀ ਮੈਨੂੰ ਅਪਣਾ ਲਿਆ ਸੀ। ਇਸ ਲਈ ਉਹ ਮੇਰੇ ਅਤੇ ਵਿਕਾਸ ਦੇ ਵਿਆਹ ਲਈ ਰਾਜ਼ੀ ਸੀ। ਫਿਰ ਉਹਨਾਂ ਨੇ ਸਾਡਾ ਦੋਹਾਂ ਦਾ ਵਿਆਹ ਕਰਵਾ ਦਿੱਤਾ। ਇਹ ਸਭ ਕੁਝ ਅਚਾਨਕ ਹੋਇਆ ਸੀ ਕਿ ਮੈਂ ਸਮਝ ਨਹੀਂ ਪਾ ਰਹੀ ਸੀ। ਮੈਂ ਵਿਕਾਸ ਦੀ ਪਤਨੀ ਬਣ ਗਈ ਸੀ, ਪਰ ਅਭਿਸ਼ੇਕ ਤੋਂ ਇਲਾਵਾ ਕਿਸੇ ਹੋਰ ਨਾਲ ਸੰਬੰਧ ਰੱਖਣਾ ਮੇਰੇ ਲਈ ਬਹੁਤ ਮੁਸ਼ਕਲ ਸੀ। ਇਹ ਵਿਆਹ ਮੇਰੀ ਮਜਬੂਰੀ ਸੀ, ਪਰ ਮੈਂ ਤੈਅ ਕਰ ਲਿਆ ਸੀ ਕਿ ਮੈਂ ਵਿਕਾਸ ਨਾਲ ਕੋਈ ਵੀ ਸੰਬੰਧ ਨਹੀਂ ਬਣਾਵਾਂਗੀ ਅਤੇ ਇਹ ਗੱਲ ਮੈਂ ਉਸ ਨੂੰ ਵੀ ਕਹਿ ਦਿੱਤੀ ਸੀ। ਮੈਂ ਨਾ ਹੀ ਉਸ ਨੂੰ ਆਪਣੇ ਕਰੀਬ ਆਉਣ ਦਿੰਦੀ ਸੀ ਅਤੇ ਨਾ ਹੀ ਉਸ ਦੇ ਕਰੀਬ ਜਾਂਦੀ ਸੀ। ਪਰ ਉਹ ਵੀ ਜਵਾਨ ਮਰਦ ਸੀ, ਉਸ ਦੇ ਵੀ ਜਜ਼ਬਾਤ ਸੀ ਅਤੇ ਜਦੋਂ ਉਸ ਦਾ ਅਤੇ ਮੇਰਾ ਰਿਸ਼ਤਾ ਬਦਲ ਗਿਆ ਸੀ ਤਾਂ ਉਹ ਵੀ ਮੇਰੀ ਸੰਗਤ ਲਈ ਤੜਫਣ ਲੱਗਿਆ ਸੀ। ਰਾਤ ਨੂੰ ਉਹ ਬਹਾਨੇ ਨਾਲ ਮੇਰੇ ਕਰੀਬ ਆਉਣ ਦੀ ਕੋਸ਼ਿਸ਼ ਕਰਦਾ ਤਾਂ ਮੈਂ ਉਸੇ ਸਮੇਂ ਆਪਣੀ ਜਗ੍ਹਾ ਛੱਡ ਕੇ ਕਮਰੇ ਤੋਂ ਬਾਹਰ ਚਲੀ ਜਾਂਦੀ। ਇੱਕ ਰਾਤ ਮੈਂ ਸੋ ਰਹੀ ਸੀ ਤਾਂ ਮੈਨੂੰ ਆਪਣੀਆਂ ਗੱਲ੍ਹਾਂ 'ਤੇ ਕਿਸੇ ਦੇ ਬੁੱਲ੍ਹ ਦਾ ਅਹਿਸਾਸ ਹੋਇਆ ਸੀ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਵਿਕਾਸ ਮੇਰੇ ਬਹੁਤ ਨੇੜੇ ਸੀ। ਮੈਂ ਆਪਣੀ ਅੱਖ ਖੋਲ੍ਹੀ ਅਤੇ ਉਸ ਨੂੰ ਬੁਰਾ ਭਲਾ ਕਹਿਣ ਲੱਗੀ। ਉਸ ਨੇ ਮੇਰਾ ਹੱਥ ਖਿੱਚਿਆ। ਉਹ ਬਹੁਤ ਜ਼ਿਆਦਾ ਹੀ ਜਨੂੰਨ ਵਿੱਚ ਸੀ। ਉਸ ਨੇ ਮੇਰੀ ਨਾਈਟੀ ਦੀਆਂ ਡੋਰੀਆਂ ਖੋਲ੍ਹੀਆਂ। ਮੇਰੇ ਅੰਦਰ ਵੀ ਅੱਗ ਲੱਗ ਗਈ ਸੀ। ਮੈਂ ਗੁੱਸੇ ਨਾਲ ਵਿਕਾਸ ਨੂੰ ਕਿਹਾ ਕਿ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਤੂੰ ਆਪਣੀ ਹਵਸ ਪੂਰੀ ਕਰਨ ਲਈ ਮੇਰੇ ਨਾਲ ਵਿਆਹ ਕਰਵਾਇਆ ਹੈ, ਨਹੀਂ ਤਾਂ ਆਪਣੇ ਭਰਾ ਦੀ ਵਿਧਵਾ ਨਾਲ ਕੌਣ ਵਿਆਹ ਕਰਵਾਉਂਦਾ ਹੈ। ਇਹ ਸੁਣਦੇ ਹੀ ਵਿਕਾਸ ਨੂੰ ਗੁੱਸਾ ਆਇਆ ਅਤੇ ਉਸ ਨੇ ਮੈਨੂੰ ਆਜ਼ਾਦ ਕਰ ਦਿੱਤਾ ਅਤੇ ਕਹਿਣ ਲੱਗਿਆ, ਜੇਕਰ ਤੁਸੀਂ ਜਾਣਾ ਹੈ ਤਾਂ ਜਾਓ ਇੱਥੋਂ, ਪਰ ਮੇਰੀ ਮੁਹੱਬਤ ਨੂੰ ਹਵਸ ਦਾ ਨਾਮ ਨਾ ਦਿਓ। ਫਿਰ ਉਹ ਆਪਣੇ ਆਪ ਹੀ ਕਮਰੇ ਵਿੱਚੋਂ ਚਲਾ ਗਿਆ ਸੀ। ਮੈਨੂੰ ਉਸ ਦੀ ਹਾਲਤ ਦੇਖ ਕੇ ਅਫਸੋਸ ਹੋ ਰਿਹਾ ਸੀ। ਬਹੁਤ ਸਮੇਂ ਤੱਕ ਉਹ ਬਾਹਰ ਗਾਰਡਨ ਵਿੱਚ ਘੁੰਮਦਾ ਰਿਹਾ ਅਤੇ ਸਿਗਰਟ ਤੇ ਸਿਗਰਟ ਪੀਂਦਾ ਰਿਹਾ। ਵਿਕਾਸ ਨੇ ਹਮੇਸ਼ਾ ਮੇਰੀ ਮਦਦ ਕੀਤੀ ਸੀ। ਅਭਿਸ਼ੇਕ ਦੇ ਜਾਣ ਤੋਂ ਬਾਅਦ ਉਹ ਮੇਰੀ ਢਾਲ ਬਣਿਆ ਰਿਹਾ। 2 ਸਾਲ ਮੈਂ ਜਿਸ ਤਰ੍ਹਾਂ ਗੁਜ਼ਾਰੇ ਸੀ, ਉਸ ਵਿੱਚ ਵਿਕਾਸ ਦਾ ਬਹੁਤ ਵੱਡਾ ਹੱਥ ਸੀ। ਸ਼ਾਇਦ ਮੇਰੀ ਸੱਸ ਮੈਨੂੰ ਪਹਿਲੇ ਦਿਨ ਹੀ ਘਰੋਂ ਕੱਢ ਦਿੰਦੀ। ਮੈਂ ਉਸ ਨੂੰ ਹਵਸ ਦਾ ਪੁਜਾਰੀ ਕਹਿ ਕੇ ਬਹੁਤ ਦੁੱਖ ਪਹੁੰਚਾਇਆ ਸੀ। ਹੁਣ ਮੈਨੂੰ ਆਪਣੀ ਇਸ ਗਲਤੀ ਦਾ ਅਹਿਸਾਸ ਹੋ ਰਿਹਾ ਸੀ। ਇਸ ਲਈ ਅਗਲੇ ਹੀ ਦਿਨ ਮੈਂ ਉਸ ਤੋਂ ਮਾਫ਼ੀ ਮੰਗੀ ਸੀ।
ਅਤੇ ਉਸ ਨੇ ਵੀ ਮੈਨੂੰ ਮਾਫ਼ ਕਰ ਦਿੱਤਾ ਸੀ, ਪਰ ਮੈਂ ਚਾਹ ਕੇ ਵੀ ਉਸ ਦੀ ਨਾ ਹੋ ਸਕੀ। ਸਾਡੇ ਵਿੱਚ ਚੂਹੀ ਅਤੇ ਬਿੱਲੀ ਵਾਲਾ ਖੇਲ ਚੱਲਦਾ ਰਿਹਾ। ਉਹ ਜਦੋਂ ਵੀ ਮੇਰੇ ਕੋਲ ਆਉਂਦਾ ਤਾਂ ਮੇਰੇ ਦਿਮਾਗ ਵਿੱਚ ਇਹੀ ਗੱਲ ਚੱਲਦੀ ਕਿ ਉਹ ਮੇਰੇ ਪਤੀ ਦਾ ਭਰਾ ਹੈ ਅਤੇ ਮੈਂ ਉਸ ਨਾਲ ਕੋਈ ਸੰਬੰਧ ਨਹੀਂ ਬਣਾ ਸਕਦੀ। ਪਰ ਹਕੀਕਤ ਇਹ ਸੀ ਕਿ ਹੁਣ ਉਹ ਮੇਰਾ ਦਿਓਰ ਨਹੀਂ, ਉਹ ਮੇਰਾ ਪਤੀ ਬਣ ਗਿਆ ਸੀ। ਪਰ ਇਹ ਸੱਚਾਈ ਮੈਂ ਸਵੀਕਾਰ ਹੀ ਨਹੀਂ ਕਰ ਪਾਈ ਸੀ। ਅਤੇ ਫਿਰ ਉਹ ਹੌਲੀ-ਹੌਲੀ ਮੇਰੇ ਕੋਲ ਆਉਣ ਲੱਗਿਆ। ਕਦੇ ਉਹ ਮੇਰਾ ਹੱਥ ਫੜਦਾ ਅਤੇ ਕਦੇ ਮੇਰੇ ਲਈ ਕੋਈ ਤੋਹਫ਼ਾ ਲੈ ਕੇ ਆਉਂਦਾ। ਉਸ ਨੇ ਸਾਡੇ ਰਿਸ਼ਤੇ ਨੂੰ ਅੱਗੇ ਵਧਾਉਣ ਲਈ ਬਹੁਤ ਯਤਨ ਕੀਤੇ ਸੀ। ਮੈਨੂੰ ਇਹ ਸੋਚ ਕੇ ਹੀ ਸ਼ਰਮ ਆਉਂਦੀ ਸੀ ਕਿ ਉਹ ਮੇਰੇ ਤੋਂ ਉਮਰ ਵਿੱਚ ਵੀ ਛੋਟਾ ਹੈ ਅਤੇ ਮੇਰੇ ਪਤੀ ਦਾ ਭਰਾ ਵੀ ਹੈ ਅਤੇ ਉਹ ਹਜੇ ਤੱਕ ਕੁਆਰਾ ਵੀ ਸੀ। ਪਰ ਉਸ ਦੇ ਨਸੀਬ ਵਿੱਚ ਵਿਧਵਾ ਔਰਤ ਕਿਵੇਂ ਹੋ ਸਕਦੀ ਸੀ? ਇਸ ਬਾਰੇ ਮੈਂ ਬਹੁਤ ਜ਼ਿਆਦਾ ਸੋਚਦੀ ਸੀ ਅਤੇ ਸ਼ਾਇਦ ਇਹੀ ਵਜ੍ਹਾ ਸੀ ਕਿ ਮੈਂ ਮੇਰੇ ਅਤੇ ਉਸ ਦੇ ਰਿਸ਼ਤੇ ਨੂੰ ਸਵੀਕਾਰ ਨਹੀਂ ਕਰ ਪਾ ਰਹੀ ਸੀ। ਮੈਂ ਕਦੇ ਵੀ ਅੱਗੇ ਵੱਧ ਕੇ ਉਸ ਨੂੰ ਗਲ ਨਾਲ ਨਹੀਂ ਲਾਇਆ ਸੀ। ਪਰ ਇੱਕ ਰਾਤ ਜਦੋਂ ਮੈਂ ਨਹਾ ਰਹੀ ਸੀ, ਪਤਾ ਨਹੀਂ ਉਹ ਕਿਵੇਂ ਬਾਥਰੂਮ ਦੇ ਅੰਦਰ ਆ ਗਿਆ। ਮੈਂ ਸ਼ਾਇਦ ਜਲਦਬਾਜ਼ੀ ਵਿੱਚ ਕੁੰਡੀ ਲਾਉਣਾ ਭੁੱਲ ਗਈ ਸੀ ਅਤੇ ਉਸ ਨੂੰ ਪਤਾ ਚੱਲ ਗਿਆ ਸੀ ਕਿ ਮੈਂ ਬਾਥਰੂਮ ਵਿੱਚ ਹਾਂ। ਜਦੋਂ ਉਸ ਨੇ ਮੈਨੂੰ ਦੇਖਿਆ ਤਾਂ ਉਹ ਮੈਨੂੰ ਦੇਖਦਾ ਹੀ ਰਹਿ ਗਿਆ। ਉਹ ਵੀ ਜਵਾਨ ਮਰਦ ਸੀ, ਉਹ ਕਦੋਂ ਤੱਕ ਆਪਣੇ ਜਜ਼ਬਾਤਾਂ 'ਤੇ ਕਾਬੂ ਰੱਖ ਸਕਦਾ ਸੀ? ਅਤੇ ਫਿਰ ਅਸੀਂ ਦੋਹਾਂ ਨੇ ਸੱਤ ਫੇਰੇ ਵੀ ਲੈਤੇ ਸੀ। ਮੈਂ ਉਸ ਦੀ ਜਾਇਜ਼ ਪਤਨੀ ਸੀ, ਉਹ ਕਿਉਂ ਇੰਤਜ਼ਾਰ ਕਰਦਾ? ਸੱਚ ਤਾਂ ਇਹੀ ਸੀ ਕਿ ਮੈਂ ਵੀ ਹੁਣ ਹਾਰਨ ਲੱਗੀ ਸੀ। ਪਤੀ ਦੇ ਬਿਨਾਂ ਇੰਨਾ ਸਮਾਂ ਇਕੱਲੇ ਗੁਜ਼ਾਰਨਾ ਬਹੁਤ ਮੁਸ਼ਕਲ ਸੀ ਅਤੇ ਮੈਂ ਇਹ ਸਮਾਂ ਬਹੁਤ ਮੁਸ਼ਕਲ ਨਾਲ ਕੱਢਿਆ ਸੀ। ਇਸ ਲਈ ਜਦੋਂ ਵਿਕਾਸ ਨੇ ਅੱਗੇ ਵੱਧ ਕੇ ਮੈਨੂੰ ਆਪਣੀਆਂ ਬਾਹਾਂ ਵਿੱਚ ਭਰਿਆ ਤਾਂ ਮੈਂ ਵੀ ਆਪਣੇ ਆਪ ਨੂੰ ਉਸ ਦੇ ਹਵਾਲੇ ਕਰ ਦਿੱਤਾ ਸੀ। ਹੁਣ ਉਹ ਮੇਰੇ ਨਾਲ ਆਪਣੀ ਪਿਆਸ ਬੁਝਾ ਰਿਹਾ ਸੀ ਅਤੇ ਹੁਣ ਉਹ ਸਮਾਂ ਵੀ ਆਇਆ ਜਦੋਂ ਮੈਂ ਅੱਗੇ ਵੱਧ ਕੇ ਉਸ ਦੇ ਮੱਥੇ ਨੂੰ ਚੁੰਮਿਆ ਸੀ। ਉਸ ਨੂੰ ਵੀ ਬਹੁਤ ਖੁਸ਼ੀ ਹੋਈ ਸੀ ਕਿ ਮੈਂ ਉਸ ਨੂੰ ਸਵੀਕਾਰ ਕਰ ਲਿਆ ਹੈ ਅਤੇ ਫਿਰ ਉਹ ਸਾਰੀ ਰਾਤ ਮੇਰੇ 'ਤੇ ਮੀਂਹ ਦੀ ਤਰ੍ਹਾਂ ਵਰਦਾ ਰਿਹਾ ਅਤੇ ਇੱਥੋਂ ਤੱਕ ਕਿ ਸਵੇਰ ਹੋ ਗਈ। ਇਹ ਰਾਤ ਮੇਰੇ ਲਈ ਬਹੁਤ ਹੀ ਖੂਬਸੂਰਤ ਸੀ। ਅਗਲੇ ਦਿਨ ਦਾ ਸੂਰਜ ਮੇਰੇ ਲਈ ਖੁਸ਼ੀਆਂ ਲੈ ਕੇ ਆਇਆ ਸੀ। ਹੁਣ ਮੈਂ ਅਤੇ ਵਿਕਾਸ ਇੱਕ ਹੋ ਗਏ ਸੀ। ਹੌਲੀ-ਹੌਲੀ ਮੇਰੀ ਸੱਸ ਦਾ ਰਵੱਈਆ ਵੀ ਮੇਰੇ ਪ੍ਰਤੀ ਬਦਲਣ ਲੱਗਿਆ ਸੀ ਅਤੇ ਫਿਰ ਮੈਂ ਕੁਝ ਸਮੇਂ ਬਾਅਦ ਪ੍ਰੈਗਨੈਂਟ ਹੋ ਗਈ ਸੀ। ਮੇਰੀ ਸੱਸ ਹੁਣ ਦਾਦੀ ਬਣਨ ਵਾਲੀ ਸੀ ਅਤੇ ਇਸ ਖਬਰ ਨੇ ਮੇਰੀ ਸੱਸ ਨੂੰ ਵੀ ਬਦਲ ਕੇ ਰੱਖ ਦਿੱਤਾ ਸੀ। ਹੁਣ ਉਹ ਮੇਰਾ ਬਹੁਤ ਖਿਆਲ ਰੱਖਦੀ ਸੀ ਅਤੇ ਹੁਣ ਜਦੋਂ ਮੇਰੇ ਘਰ ਬੇਟਾ ਹੋਇਆ ਤਾਂ ਵਿਕਾਸ ਨੇ ਉਸ ਦਾ ਨਾਮ ਅਭਿਸ਼ੇਕ ਰੱਖਿਆ ਅਤੇ ਮੈਨੂੰ ਪੂਰਾ ਹੱਕ ਦਿੱਤਾ ਕਿ ਮੈਂ ਜਦੋਂ ਚਾਹਾਂ ਅਭਿਸ਼ੇਕ ਨੂੰ ਯਾਦ ਕਰ ਸਕਦੀ ਹਾਂ। ਉਹ ਵੀ ਆਪਣੇ ਭਾਈ ਨੂੰ ਬਹੁਤ ਯਾਦ ਕਰਦਾ ਸੀ। ਮੈਂ ਵਿਕਾਸ ਨੂੰ ਪਾ ਕੇ ਬਹੁਤ ਖੁਸ਼ ਸੀ ਅਤੇ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਸੀ ਅਤੇ ਵਿਕਾਸ ਨੇ ਮੇਰੀ ਪਹਿਲੀ ਮੁਹੱਬਤ ਨੂੰ ਵੀ ਖੁੱਲ੍ਹੇ ਦਿਲ ਨਾਲ ਕਬੂਲ ਕੀਤਾ ਸੀ। ਮੈਂ ਸਾਰੀਆਂ ਲੜਕੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਮਾਤਾ ਪਿਤਾ ਨੂੰ ਨਾਰਾਜ਼ ਕਰਕੇ ਕਦੇ ਕੋਈ ਰਿਸ਼ਤਾ ਨਾ ਜੋੜੋ, ਕਿਉਂਕਿ ਕਿਤੇ ਨਾ ਕਿਤੇ ਮਾਤਾ ਪਿਤਾ ਦਾ ਦੁੱਖ ਸਾਡੀ ਜ਼ਿੰਦਗੀ ਨੂੰ ਖਰਾਬ ਕਰ ਸਕਦਾ ਹੈ। ਭਲਾ ਹੀ ਮੇਰੇ ਮਾਤਾ ਪਿਤਾ ਨੇ ਮੇਰੇ ਲਈ ਬੁਰਾ ਨਾ ਸੋਚਿਆ ਹੋਵੇ, ਪਰ ਜੋ ਹੰਝੂ ਮੇਰੇ ਲਈ ਉਹਨਾਂ ਦੀਆਂ ਅੱਖਾਂ ਵਿੱਚੋਂ ਨਿਕਲਦੇ ਸੀ, ਉਸ ਦੀ ਵਜ੍ਹਾ ਨਾਲ ਮੇਰੀ ਅਤੇ ਅਭਿਸ਼ੇਕ ਦੀ ਵਿਆਹੁਤਾ ਜ਼ਿੰਦਗੀ ਖਰਾਬ ਹੋਈ ਸੀ। ਮੈਂ ਨਾਲ ਹੀ ਨਾਲ ਮਾਤਾ ਪਿਤਾ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਤੁਹਾਡੇ ਬੱਚੇ ਕਿਸੇ ਨੂੰ ਮੁਹੱਬਤ ਕਰਦੇ ਹੋਣ ਤਾਂ ਜਾਤ ਪਾਤ ਨੂੰ ਛੱਡ ਕੇ ਉਹਨਾਂ ਦੀ ਪਸੰਦ ਅਤੇ ਪਿਆਰ ਨੂੰ ਅਹਿਮੀਅਤ ਦਿਓ, ਜਿਸ ਕਾਰਨ ਫੇਰ ਕੋਈ ਸੌਮਿਆ ਕਿਸੇ ਅਭਿਸ਼ੇਕ ਲਈ ਆਪਣੇ ਘਰ ਦੀ ਦਹਿਲੀਜ਼ ਪਾਰ ਨਾ ਕਰੇ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਤੇ ਬਣੇ ਰਹੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ।